ਮੈਂ ਹੁਣੇ ਘਰੋਂ ਆਇਆ ਜੀ। ਮੈਂ ਹੁਣੇ ਘਰੋਂ ਆਇਆ, ਹੁਣੇ ਜਮਾਂ ਹੁਣੇ ਆ ਦੇਖ ਲਓ।
ਹੋਲੀ ਦਾ ਤਿਉਹਾਰ ਮਨਾਓ, ਜਸ਼ਨ ਮਨਾਓ, ਪਰ ਹੁੱਲੜਬਾਜ਼ੀ ਬਰਦਾਸ਼ਤ ਨਹੀਂ। ਜੀ ਹਾਂ, ਫਿਰੋਜ਼ਪੁਰ ਦੀ ਟ੍ਰੈਫਿਕ ਪੁਲਿਸ ਨੇ ਹੁੱਲੜਬਾਜ਼ਾਂ ਤੇ ਨਕੇਲ ਕੱਸੀ ਹੈ ਅਤੇ ਵੱਡੀ ਗਿਣਤੀ ਦੇ ਵਿੱਚ ਸੜਕਾਂ ਦੇ ਉੱਤੇ, ਮੋਟਰਸਾਈਕਲਾਂ ਦੇ ਉੱਤੇ ਨੌਜਵਾਨ ਜਿਹੜੇ ਕਿ ਹੁੱਲੜਬਾਜ਼ੀ ਕਰ ਰਹੇ ਸੀ, ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਅੱਜ ਹੋਲੀ ਦਾ ਤਿਉਹਾਰ ਹੈ ਅਤੇ ਸੜਕਾਂ ਦੇ ਉੱਤੇ ਨੌਜਵਾਨ ਜਿਹੜੇ ਨੇ ਹੱਥਾਂ ਦੇ ਵਿੱਚ ਰੰਗ ਲੈ ਕੇ ਸੜਕਾਂ ਤੇ ਉਤਰੇ ਨਜ਼ਰ ਆ ਰਹੇ ਨੇ ਅਤੇ ਹੁੱਲੜਬਾਜ਼ੀ ਕਰ ਰਹੇ ਸਨ। ਤਾਂ ਮੌਕੇ ਦੇ ਉੱਤੇ ਫਿਰੋਜ਼ਪੁਰ ਦੀ ਟ੍ਰੈਫਿਕ ਪੁਲਿਸ ਨੇ ਉਹਨਾਂ ਨੂੰ ਕਾਬੂ ਵੀ ਕੀਤਾ ਹੈ ਤੇ ਥਾਂ-ਥਾਂ ਦੇ ਉੱਤੇ ਨਾਕੇ ਲਗਾ ਕੇ ਚਲਾਨ ਵੀ ਕੱਟੇ ਗਏ ਨੇ ਅਤੇ ਕੁਝ ਨੌਜਵਾਨਾਂ ਨੂੰ ਪੁਲਿਸ ਥਾਣੇ ਵੀ ਲੈ ਕੇ ਗਈ ਹੈ। ਤਾਂ ਦੱਸਿਆ ਜਾ ਰਿਹਾ ਹੈ ਕਿ ਹੁੱਲੜਬਾਜ਼ ਰਾਹ ਜਾਂਦੇ ਲੋਕਾਂ ਨੂੰ ਅਤੇ ਖਾਸ ਤੌਰ ਤੇ ਔਰਤਾਂ ਨੂੰ ਪਰੇਸ਼ਾਨ ਕਰ ਰਹੇ ਸਨ, ਉਹਨਾਂ ਦੇ ਉੱਤੇ ਰੰਗ ਪਾ ਰਹੇ ਸਨ, ਜਿਸ ਦੇ ਨਾਲ ਐਕਸੀਡੈਂਟ ਹੋਣ ਦਾ ਵੀ ਕਾਰਨ ਬਣਦਾ ਹੈ। ਇਸ ਦੇ ਲਈ ਹੁੱਲੜਬਾਜ਼ਾਂ ਨੂੰ ਸਬਕ ਸਿਖਾਉਣ ਦੇ ਲਈ ਪੁਲਿਸ ਦੇ ਵੱਲੋਂ ਸ਼ਹਿਰ ਦੇ ਵਿੱਚ ਨਾਕਾਬੰਦੀ ਕੀਤੀ ਗਈ ਅਤੇ 10 ਤੋਂ 12 ਹੁੱਲੜਬਾਜ਼ਾਂ ਨੂੰ ਕਾਬੂ ਵੀ ਕੀਤਾ ਗਿਆ, ਜਿਨ੍ਹਾਂ ਨੂੰ ਥਾਣੇ ਭੇਜਿਆ ਗਿਆ ਤੇ ਬਣਦੀ ਕਾਰਵਾਈ ਕੀਤੀ ਗਈ ਹੈ। ਉਹਨਾਂ ਕਿਹਾ ਹੈ ਕਿ ਨਾਕੇ ਇਸ ਦੇ ਲਈ ਲਗਾਏ ਗਏ ਨੇ ਤਾਂ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਤਾਂ ਹੁੱਲੜਬਾਜ਼ੀ ਕਰ ਰਹੇ ਨੌਜਵਾਨਾਂ ਨੂੰ ਪੁਲਿਸ ਨੇ ਭੱਜ-ਭੱਜ ਕੇ ਕਾਬੂ ਕੀਤਾ ਹੈ ਅਤੇ ਉਹਨਾਂ ਦੇ ਚਲਾਨ ਵੀ ਕੀਤੇ ਨੇ ਤੇ ਕੁਝ ਨੌਜਵਾਨਾਂ ਨੂੰ ਪੁਲਿਸ ਦੇ ਵੱਲੋਂ ਥਾਣੇ ਵੀ ਭੇਜਿਆ ਗਿਆ ਹੈ ਅਤੇ ਉੱਥੇ ਉਹਨਾਂ ਦੇ ਉੱਤੇ ਕਾਰਵਾਈ ਹੋਈ ਹੈ।
ਹੋਲੀ ਦੇ ਤਿਉਹਾਰ ਨੂੰ ਮੁੱਖ ਰੱਖਦੇ ਹੋਏ ਸ਼ਹਿਰ ਦੇ ਥਾਂ ਥਾਂ ਤੇ ਵੱਖ-ਵੱਖ ਜਗ੍ਹਾ ਤੇ ਨਾਕੇ ਲਗਾਏ ਗਏ ਨੇ। ਠੀਕ ਹੈ, ਜੋ ਹੁੱਲੜਬਾਜ਼ ਜ਼ਿਆਦਾ ਹੁੱਲੜਬਾਜ਼ੀ ਕਰਦੇ ਆ, ਕੁੜੀਆਂ ਤੇ ਤੁਰੇ ਜਾਂਦੇ ਰੰਗ ਪਾਉਂਦੇ ਆ, ਜਿਹਦੇ ਕਰਕੇ ਐਕਸੀਡੈਂਟ ਬਹੁਤ ਜ਼ਿਆਦਾ ਹੁੰਦੇ ਆ ਜੀ। ਇਹਨਾਂ ਲੋਕਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਵੱਧ ਤੋਂ ਵੱਧ ਚਲਾਨ ਕੀਤੇ ਜਾਣਗੇ ਤੇ ਜੇ ਜ਼ਿਆਦਾ ਕੋਈ ਖਰਾਬੀ ਕਰੇਗਾ ਤਾਂ ਉਹਨੂੰ ਥਾਣੇ ਦੂਜੀ ਕਾਰਵਾਈ ਵੀ ਕੀਤੀ ਜਾਏਗੀ ਜੀ।
ਹੋਰ ਜਿਹੜੇ ਹੁੱਲੜਬਾਜ਼ੀ ਵਾਲੇ ਤੇ ਕੀ ਜਿਹੜੇ ਐਕਸ਼ਨ ਲਿਆ ਜਾ ਰਿਹਾ?
ਹੁੱਲੜਬਾਜ਼ਾਂ ਨੂੰ ਅਸੀਂ ਰੋਕ ਕੇ ਤੇ ਉਹਨਾਂ ਦਾ ਚਲਾਨ ਕਰ ਰਹੇ ਹਾਂ ਤੇ ਜੇ ਜ਼ਿਆਦਾ ਖਰਮਸਤੀ ਕਰਦੇ ਉਹਨੂੰ ਥਾਣੇ ਵੀ ਅਸੀਂ ਲੈ ਕੇ ਜਾ ਰਹੇ ਹਾਂ।
ਵਾਰਨਿੰਗ?
ਹੁੱਲੜਬਾਜ਼ਾਂ ਨੂੰ ਮੈਂ ਜਿਹੜੀ ਵਾਰਨਿੰਗ ਦਿੰਦੇ ਆ ਵੀ ਜਿਹੜਾ ਹੁੱਲੜਬਾਜ਼ੀ ਆਪਦੀ ਛੱਡ ਦਿਓ, ਨਹੀਂ ਤੇ ਫਿਰ ਅਸੀਂ ਇਹਨਾਂ ਦੀ ਕਾਰਵਾਈ ਕਰਾਂਗੇ ਜੀ।
ਹੋਰ ਕਿੰਨੇ ਹਿਰਾਸਤ ਵਿੱਚ ਕਿੰਨੇ ਬੰਦੇ ਲੈ ਰਹੇ ਜਿਹੜੇ ਹੁੱਲੜਬਾਜ਼ੀ ਕਰ ਰਹੇ ਜੀ?
ਹੁਣ ਘੱਟੋ ਘੱਟ ਅਸੀਂ 15 ਤੋਂ 20 ਬੰਦੇ ਜਿਹੜੇ ਅਸੀਂ ਥਾਣੇ ਦੇ ਆਏ ਹਾਂ।
ਹਿਰਾਸਤ 'ਚ ਲੈ ਕੇ?
ਹਾਂਜੀ।
ਜਿਹੜੇ ਹੁੱਲੜਬਾਜ਼ੀ ਕਰਦੇ?
ਜਿਹੜੇ ਹੁੱਲੜਬਾਜ਼ੀ ਕਰਦੇ ਘੱਟੋ ਘੱਟ ਅਸੀਂ 15 ਤੋਂ 20 ਜਾਣੇ ਜਿਹੜੇ ਅਸੀਂ ਉਹ ਥਾਣੇ ਦੇ ਆਏ ਹਾਂ ਜੀ।
ਤੇ ਬੁਲਟ ਪਟਾਕੇ ਵਾਲਿਆਂ ਨੂੰ ਕੀ ਤੁਹਾਡੀ?
ਬੁਲਟ ਪਟਾਕੇ ਵਾਲਿਆਂ ਨੂੰ ਵੀ ਅਸੀਂ ਵਾਰਨਿੰਗ ਕਰ ਰਹੇ ਹਾਂ ਵੀ ਬਾਜ਼ ਆ ਜਾਓ ਪਟਾਕੇ ਮਾਰਨ ਤੋਂ, ਜੇ ਪਟਾਕੇ ਮਾਰੋਗੇ ਤਾਂ ਤੁਹਾਡੇ ਤੇ ਪਰਚੇ ਦਿੱਤੇ ਵੀ ਜਾਣਗੇ।
ਅੱਜ ਫਿਰੋਜ਼ਪੁਰ ਵਿੱਚ ਕਿੰਨੀਆਂ ਥਾਵਾਂ ਤੇ ਜਿਹੜੇ ਨਾਕੇ ਆ ਲਗਾਏ ਗਏ?
ਘੱਟੋ ਘੱਟ ਵੀ ਫਿਰੋਜ਼ਪੁਰ ਸ਼ਹਿਰ ਦੇ ਵਿੱਚ 10 ਤੋਂ 15 ਜਗ੍ਹਾ ਤੇ ਨਾਕੇ ਲੱਗੇ ਹੋਏ ਆ ਜੀ। ਹਾਂਜੀ।
ਜੇ ਚਲਾਨਾਂ ਦੀ ਗੱਲ ਕਰੀਏ ਤਾਂ ਕਿੰਨੇ ਕੁ ਚਲਾਨ ਹੁਣ ਤੱਕ ਕੀਤੇ ਜਾ ਚੁੱਕੇ ਆ?
ਘੱਟ ਤੋਂ ਘੱਟ 10 12 ਚਲਾਨ ਹੁਣ ਤੱਕ ਹੋ ਚੁੱਕੇ ਆ ਜੀ। ਹਾਂਜੀ।
ਅੱਗੇ ਕੀ ਅਪੀਲ ਕਰੋਗੇ ਲੋਕਾਂ ਨੂੰ?
ਲੋਕਾਂ ਨੂੰ ਮੈਂ ਅਪੀਲ ਕਰਦਾ ਵੀ ਜੋ ਹੋਲੀ ਦਾ ਤਿਉਹਾਰ ਹੈ, ਇਹਨੂੰ ਰਲ ਮਿਲ ਕੇ ਮਨਾਓ। ਖੁਸ਼ੀਆਂ ਦਾ ਤਿਉਹਾਰ ਹੈ, ਖੁਸ਼ੀ ਦੇ ਨਾਲ ਮਨਾਓ ਤੇ ਇਹ ਨਹੀਂ ਵੀ ਆਪਾਂ ਤੁਰੇ ਜਾਂਦੇ ਕਿਸੇ ਅਣਜਾਣ ਦੇ ਜਾਂ ਲੇਡੀਜ਼ ਦੇ ਅੱਖਾਂ ਦੇ ਵਿੱਚ ਆਪਾਂ ਜਿਹੜਾ ਉਹ ਰੰਗ ਪਾਈਏ, ਇਦਾਂ ਦਾ ਰੰਗ ਜਿਹੜਾ ਉਹਨਾਂ ਅੱਖਾਂ ਤੋਂ ਦਿਸੇ ਨਾ ਤੇ ਐਕਸੀਡੈਂਟ ਹੋਣ ਦਾ ਕਾਰਨ ਬਣੇ। ਇਹ ਵਾਰਨਿੰਗ ਵੀ ਦਿੰਦੇ ਨੇ ਵੀ ਇਦਾਂ ਦੇ ਕੰਮ ਜਿਹੜੇ ਉਹ ਛੱਡ ਦਿਓ ਤੁਸੀਂ।